ਵੱਖ-ਵੱਖ ਵਰਗਾਂ ਦਾ ਗੱਦਾਰ ਹੈ। ਰਵਨੀਤ ਬਿੱਟੂ ਨੂੰ ਕਾਂਗਰਸ ਪਾਰਟੀ ਨੇ, ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੇ ਇੱਕ ਪਹਿਚਾਣ ਦਿੱਤੀ, ਜਿਹੜੇ ਉਹ ਵੀਡੀਓ ਦੇ ਵਿੱਚ ਵੀ ਕਹਿੰਦੇ ਨੇ ਕਿ ਮੈਨੂੰ ਸਿਰ ਤੇ ਪੱਗ ਰੱਖਣੀ ਸ਼੍ਰੀ ਰਾਹੁਲ ਗਾਂਧੀ ਜੀ ਨੇ ਸਿਖਾਈ।
ਮੇਰੇ ਵਰਗੇ ਪਤਾ ਨਹੀਂ ਕਿੰਨੇ ਲੱਖਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਸਿਆਸਤ ਸਿਖਾਈ। ਅੱਜ ਜੇ ਮੈਂ ਪੱਗ ਬੰਨੀ ਖੜਾ, ਰਾਹੁਲ ਗਾਂਧੀ ਜੀ ਨੇ ਮੈਨੂੰ ਕਿਹਾ ਸੀ, ਜੇ ਸਿਆਸਤ ਚ ਆਉਣਾ ਪੰਜਾਬ ਦੀ, ਮੇਰੇ ਕੋਲ ਪੱਗ ਬੰਨ ਕੇ ਆਈ।
ਅੱਜ ਪ੍ਰੋਟੈਸਟ ਕਰਨ ਵਾਸਤੇ ਰਵਨੀਤ ਬਿੱਟੂ ਜੀ ਦੇ ਕੋਠੀ ਦੇ ਬਾਹਰ ਆਏ ਆ ਔਰ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹਨੇ ਤੁਹਾਨੂੰ ਉਂਗਲੀ ਫੜ ਕੇ ਸਿਆਸਤ 'ਚ ਘਰੇ ਬੈਠੇ ਨੂੰ ਲੈ ਕੇ ਆਂਦਾ, ਉਹਦੇ ਲਈ ਮਾੜੀ ਜਿਹੜੀ ਸ਼ਬਦਾਵਲੀ ਆ, ਉਹ ਯੂਥ ਕਾਂਗਰਸ ਰਾਹੁਲ ਗਾਂਧੀ ਜੀ ਦੀ ਬਾਹ ਬਣ ਕੇ ਉਹ ਚੀਜ਼ ਬਰਦਾਸ਼ਤ ਨਹੀਂ ਕਰੂਗੀ।
Hello, brother. Sir, ਥੋੜਾ
ਬਿੱਟੂ ਹਾਏ ਹਾਏ, ਰਵਨੀਤ ਬਿੱਟੂ ਮੁਰਦਾਬਾਦ।
Ludhiana ਦੇ ਵਿੱਚ ਕਾਂਗਰਸ ਯੂਥ ਪਾਰਟੀ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਰਵਨੀਤ ਸਿੰਘ ਬਿੱਟੂ ਦੇ ਖਿਲਾਫ। ਹਾਲਾਂਕਿ ਬੀਤੇ ਸਮੇਂ ਜਿਹੜੀ ਪਾਰਲੀਮੈਂਟ ਦੇ ਬਾਹਰ ਕਾਂਗਰਸ ਪਾਰਟੀ ਦੇ ਵੱਲੋਂ ਬੈਠੇ ਹੋਏ ਸੀਗੇ ਤੇ ਉਸ ਨੂੰ ਲੈ ਕੇ ਰਾਹੁਲ ਗਾਂਧੀ ਦੇ ਵੱਲੋਂ ਪਹਿਲੇ ਗੱਦਾਰ ਦੋਸਤ ਕਿਹਾ ਗਿਆ ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਤੂੰ ਜਲਦ ਵਾਪਸ ਆਏਗਾ। ਉਸ ਤੋਂ ਬਾਅਦ ਵਾਪਸ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਰਾਹੁਲ ਗਾਂਧੀ ਦੇ ਉੱਤੇ ਕਿ ਤੁਸੀਂ ਦੇਸ਼ ਦੇ ਗੱਦਾਰ ਹੋ, ਤੁਸੀਂ ਦੇਸ਼ ਨੂੰ ਵੇਚ ਕੇ ਖਾ ਗਏ ਹੋ, ਇਹ ਜਿਹੜਾ ਕੀ ਆ ਕਿਹਾ ਗਿਆ ਵਾ। ਤੇ ਦੂਜੇ ਪਾਸੇ ਅੱਜ ਯੂਥ ਕਾਂਗਰਸ ਦੇ ਬਿੱਟੂ ਦੇ ਖਿਲਾਫ ਮਾਰਚ ਰੈਲੀ ਕੱਢੀ ਜਾ ਰਹੀ ਹੈ ਤੇ ਨਾਲ ਨਾਲ ਯੂਥ ਕਾਂਗਰਸ ਦੇ ਮੇਰੇ ਨਾਲ ਗੱਲਬਾਤ ਕਰਨ ਨੂੰ ਤਿਆਰ ਹੈ।
ਬਿੱਟੂ ਮੁਰਦਾਬਾਦ।
ਕੀ ਮਾਮਲਾ ਕੀ ਹੋ ਗਿਆ ਇੱਥੇ ਬਿੱਟੂ ਦੇ ਘਰ ਬਾਹਰ ਪ੍ਰਦਰਸ਼ਨ ਕਰਨਾ ਪੈ ਗਿਆ?
ਦੇਖੋ ਜੀ, ਰਵਨੀਤ ਸਿੰਘ ਬਿੱਟੂ, ਆ ਦੇਖੋ, ਰਵਨੀਤ ਬਿੱਟੂ ਵੱਖ-ਵੱਖ ਵਰਗਾਂ ਦਾ ਗੱਦਾਰ ਹੈ। ਰਵਨੀਤ ਬਿੱਟੂ ਨੂੰ ਕਾਂਗਰਸ ਪਾਰਟੀ ਨੇ, ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੇ ਇੱਕ ਪਹਿਚਾਣ ਦਿੱਤੀ, ਜਿਹੜੇ ਉਹ ਵੀਡੀਓ ਦੇ ਵਿੱਚ ਵੀ ਕਹਿੰਦੇ ਨੇ ਕਿ ਮੈਨੂੰ ਸਿਰ ਤੇ ਪੱਗ ਰੱਖਣੀ ਸ਼੍ਰੀ ਰਾਹੁਲ ਗਾਂਧੀ ਜੀ ਨੇ ਸਿਖਾਈ। ਔਰ ਅੱਜ ਉਹੀ ਰਾਹੁਲ ਗਾਂਧੀ ਨੂੰ ਉਹ ਦੇਸ਼ ਦਾ ਦੁਸ਼ਮਣ ਔਰ ਭੱਦੀਆਂ ਸ਼ਬਦਾਵਲੀਆਂ ਵਰਤਦੇ ਨੇ, ਜਿਹਦੇ ਲਈ ਕਾਂਗਰਸ ਪਾਰਟੀ, ਯੂਥ ਕਾਂਗਰਸ, ਸਾਡੇ ਆਲ ਇੰਡੀਆ ਦੇ ਇੰਚਾਰਜ ਮਨੀਸ਼ ਸ਼ਰਮਾ ਜੀ, ਉਦੇ ਭਾਨੂ ਚਿਬ ਜੀ ਸਾਡੇ ਪ੍ਰਧਾਨ ਸਾਹਿਬ ਔਰ ਸਾਡੇ ਪੰਜਾਬ ਦੇ ਇੰਚਾਰਜ ਲਿੰਕਾ ਜੀ ਔਰ ਪੰਜਾਬ ਪ੍ਰਧਾਨ ਮੋਹਿਤ ਮਿੰਦਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੈਂ ਮਨਵੀਰ ਸਿੰਘ ਧਾਲੀਵਾਲ ਔਰ ਸਾਡੀ ਸਮੂਹ ਸਾਹਨੇਵਾਲ ਹਲਕੇ ਦੀ ਟੀਮ ਅੱਜ ਪ੍ਰੋਟੈਸਟ ਕਰਨ ਵਾਸਤੇ ਰਵਨੀਤ ਬਿੱਟੂ ਜੀ ਦੇ ਕੋਠੀ ਦੇ ਬਾਹਰ ਆਏ ਆ ਔਰ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹਨੇ ਤੁਹਾਨੂੰ ਉਂਗਲੀ ਫੜ ਕੇ ਸਿਆਸਤ 'ਚ ਘਰੇ ਬੈਠੇ ਨੂੰ ਲੈ ਕੇ ਆਂਦਾ, ਉਹਦੇ ਲਈ ਮਾੜੀ ਜਿਹੜੀ ਸ਼ਬਦਾਵਲੀ ਆ, ਉਹ ਯੂਥ ਕਾਂਗਰਸ ਰਾਹੁਲ ਗਾਂਧੀ ਜੀ ਦੀ ਬਾਹ ਬਣ ਕੇ ਉਹ ਚੀਜ਼ ਬਰਦਾਸ਼ਤ ਨਹੀਂ ਕਰੂਗੀ।
ਅੱਛਾ, ਕਿਹਾ ਜਾ ਰਿਹਾ ਕਿ ਪਹਿਲੇ ਤਾਂ ਰਾਹੁਲ ਗਾਂਧੀ ਨੇ ਸ਼ੁਰੂਆਤ ਕੀਤੀ, ਗੱਦਾਰ ਦੋਸਤ, ਹੈਲੋ ਗੱਦਾਰ ਦੋਸਤ, ਹੱਥ ਮਿਲਾਓ।
ਉਹਨਾਂ ਨੇ ਦੇਖੋ, ਉਹਨਾਂ ਨੇ ਕਿਹਾ, ਉਹਦਾ ਕੋਈ ਤਰੀਕਾ ਹੈ ਉਹਨਾਂ ਦਾ, ਉਹਨਾਂ ਨੇ ਜਚਾਇਆ, ਉਹਨਾਂ ਨੇ ਝੂਠ ਤਾਂ ਨਹੀਂ ਗੱਲ ਕਹੀ, ਉਹਨਾਂ ਨੇ ਸੱਚਾਈ ਦੱਸੀ ਕਿ ਰਾਹੁਲ ਗਾਂਧੀ ਜੀ, ਇਹ ਮੇਰਾ ਦੋਸਤ ਹੈ, ਪਰ ਇਹ ਗੱਦਾਰ ਨਿਕਲਿਆ। ਰਵਨੀਤ ਬਿੱਟੂ ਨੂੰ ਘਰੋਂ ਚੱਕ ਕੇ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ, ਅਨੰਦਪੁਰ ਸਾਹਿਬ ਤੋਂ ਸੀਟ ਦਿੱਤੀ, ਪਰ ਉਹ ਜਿਹੜੀਆਂ ਆਪਦੀਆਂ ਕਮੀਆਂ ਸੀ, ਉਹਨਾਂ ਕਰਕੇ ਉੱਥੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਹੁਣ ਮੇਰੀ ਦਾਲ ਨਹੀਂ ਗਲਣੀ, ਉਹਨਾਂ ਨੇ ਸੀਟ ਚੇਂਜ ਕਰਾ ਕੇ ਲੁਧਿਆਣੇ ਦਿੱਤੀ ਔਰ ਵੱਖ-ਵੱਖ ਅਹੁਦਿਆਂ ਤੇ ਰਹੇ। ਸਿਰਫ ਪੰਜਾਬ ਆਪਣੀ ਸ਼੍ਰੀ ਰਾਹੁਲ ਗਾਂਧੀ ਜੀ ਔਰ ਕਾਂਗਰਸ ਪਾਰਟੀ ਦੀ ਬਦੌਲਤ ਘਰੋਂ ਉੱਠ ਕੇ ਉਹ ਅੱਜ ਜੋ ਅੱਜ ਬੀਜੇਪੀ ਦੇ ਮੰਤਰੀ ਬਣੀ ਬੈਠੇ ਨੇ, ਉਹ ਵੀ ਜਿਹੜੀ ਕਿਸਾਨਾਂ ਦੀ ਔਰ ਪੰਜਾਬ ਦੀ ਦੁਸ਼ਮਣ ਹੈ ਆਰਐਸਐਸ ਔਰ ਬੀਜੇਪੀ, ਇੱਕ ਸਿਰਫ ਮੰਤਰੀ ਪਦ ਲੈਣ ਦੇ ਲਈ ਅੱਜ ਉਹ ਬੀਜੇਪੀ ਦੀ ਝੋਲੀ ਦੇ ਵਿੱਚ ਬੈਠ ਗਏ। ਅੱਜ ਉਹਨਾਂ ਨੇ ਦਫ਼ਤਰ ਔਰ ਰਿਹਾਇਸ਼ ਦੇ ਵਿੱਚ ਇਹੀ ਦੱਸਣ ਆਏ ਆ ਕਿ ਜਿਹਨੇ ਰੋਟੀ ਪਾਇਆ ਹੋਵੇ, ਉਸ ਥਾਲੀ ਦੇ ਵਿੱਚ ਛੇਦ ਨਹੀਂ ਕਰੀਦਾ।
ਅੱਛਾ, ਇਹ ਵੀ ਕਿਹਾ ਜਾਂਦਾ ਕਿ ਕਹਿੰਦੇ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਦੇਸ਼ ਨੂੰ ਡੁਬੋਇਆ ਹੀ ਹੈ, ਉੱਪਰ ਨਹੀਂ ਚੜ੍ਹਿਆ।
ਦੇਖੋ, 70 ਸਾਲ ਦਾ ਜਿਹੜਾ ਮੋਦੀ ਔਰ ਭਾਜਪਾ ਆਰਐਸਐਸ ਰੌਲਾ ਪਾਉਂਦੀ ਹੈ ਵੀ 70 ਸਾਲ 'ਚ ਕੀ ਕੀਤਾ, ਉਹਦੇ ਲਈ ਦੇਖਣ ਵਾਸਤੇ ਮੋਦੀ ਜੀ ਹਰ ਸਾਲ ਰਿਪਬਲਿਕ ਡੇ ਪਰੇਡ ਹੋਵੇ ਜਾਂ ਇੰਡੀਪੈਂਡੈਂਸ ਡੇ ਪਰੇਡ ਹੋਵੇ, ਉਹ ਕਾਂਗਰਸ ਪਾਰਟੀ ਦੀਆਂ ਦੇਣਾਂ ਨੇ। ਦੋ ਮੁਲਕ ਆਜ਼ਾਦ ਹੋਏ ਇਕੱਠੇ, ਇੰਡੀਆ ਤੇ ਪਾਕਿਸਤਾਨ। ਅੱਜ ਪਾਕਿਸਤਾਨ ਦੇ ਹਾਲਾਤ ਦੇਖੋ, ਦੇਖੋ ਕੀ ਨੇ ਔਰ ਇੰਡੀਆ ਜਿਹੜਾ ਕਿੱਥੇ ਹੈ। ਸੋ ਬੱਚੇ ਬੱਚੇ ਨੂੰ ਪਤਾ ਕਿ ਕਾਂਗਰਸ ਦੀ ਇਸ ਦੇਸ਼ ਨੂੰ ਕੀ ਦੇਣ ਆ ਔਰ ਭਾਜਪਾ ਦੀ ਜਿਹੜੀ ਇਹ 2014 ਤੋਂ ਸਰਕਾਰ ਚੱਲੀ ਆ ਰਹੀ ਹੈ, ਇਹਦੀ ਦੇਸ਼ ਨੂੰ ਕੀ ਦੇਣਾ।
ਕਹਿੰਦੇ ਪਹਿਲਾਂ ਜਦੋਂ ਕਾਂਗਰਸ ਪਾਰਟੀ ਸੱਤਾ ਵਿੱਚ ਹੁੰਦੀ ਸੀਗੀ, ਸੈਂਟਰ ਰਾਸ਼ਟਰੀ ਵਿੱਚ ਹੁੰਦੀ ਸੀਗੀ, ਉਦੋਂ ਕੋਈ ਵੀ ਜਿਹੜਾ ਕਿ ਸੁਧਾਰ ਨਹੀਂ ਲਿਆਂਦਾ ਗਿਆ, ਤਾਂ ਨਰਿੰਦਰ ਮੋਦੀ ਜਦੋਂ ਆਏ ਨੇ ਤਦ ਤੱਕ ਦੇਸ਼
ਸੁਧਾਰ ਤਾਂ ਆਈ ਨੇ, ਨੋਟਬੰਦੀ ਹੋ ਗਈ, ਲੋਕ ਖੁਦਕਸ਼ੀਆਂ ਕਰਕੇ ਮਰ ਗਏ। ਸੁਧਾਰ ਤਾਂ ਅਡਾਨੀ ਅੰਬਾਨੀ ਦਾ ਹੋਇਆ, ਜਿਹੜੇ ਅੱਜ ਇੱਥੇ ਤਾਈਂ ਪਹੁੰਚ ਗਏ ਆ। ਸੋ ਸਾਰੀ ਦੁਨੀਆ ਨੂੰ ਪਤਾ, ਪਰ ਇਹ ਲੋਕਾਂ ਨੂੰ ਫਿਰਕਾ ਪ੍ਰਸਤੀ ਔਰ ਜਿਹਦੇ ਅੱਜ ਇਹ ਰਵਨੀਤ ਬਿੱਟੂ ਜੀ ਪਿੱਠੂ ਬਣੇ ਹੋਏ ਨੇ, ਜਿਨ੍ਹਾਂ ਦੀ ਪੱਗ ਉਛਾਲੀ, ਜਿਨ੍ਹਾਂ ਜਦੋਂ ਇਹ ਕਹਿੰਦੇ ਸੀ ਮਿਸਚੀਵੀਅਸ ਐਲੀਮੈਂਟਸ ਨੇ ਕਿਸਾਨ ਅੰਦੋਲਨ ਦੇ ਵਿੱਚ, ਇਹ ਭਾਜਪਾ ਦੇ ਭੇਜੇ ਹੋਏ ਬੰਦੇ ਨੇ, ਜਿਨ੍ਹਾਂ ਨੇ ਉਹਨਾਂ ਦੀ ਦਸਤਾਰ ਲਾਹੀ, ਜਿਨ੍ਹਾਂ ਨੇ ਸਾਬੋਟਾਜ ਕੀਤਾ ਸਾਡੇ ਕਿਸਾਨੀ ਅੰਦੋਲਨ ਨੂੰ, ਜਿਹੜੀ ਭਾਜਪਾ ਨੇ ਸਾਡੇ 750 ਕਿਸਾਨ 1.5 ਸਾਲ ਬੈਠਾ ਰਿਹਾ, ਜਿਹੜਾ ਸ਼ਹੀਦ ਹੋ ਗਿਆ, ਇਹ ਅੱਜ ਉਹਨਾਂ ਦੇ ਰਖਵਾਲੇ ਬਣ ਕੇ ਰਵਨੀਤ ਬਿੱਟੂ ਜੀ ਭਾਜਪਾ ਨੂੰ ਖੁਸ਼ ਕਰਨ ਦੇ ਵਿੱਚ ਆਪਦੇ ਆਰਐਸਐਸ ਦੇ ਆਕਾ ਨੂੰ, ਤਾਂ ਕਿ ਮੇਰੀ ਕੁਰਸੀ ਬਚੀ ਰਵੇ, ਉਹਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਦੇ ਆ, ਜਿਹੜੀ ਅਸੀਂ ਬਰਦਾਸ਼ਤ ਨਹੀਂ ਹੋਣ ਦੇਵਾਂਗੇ। ਰਵਨੀਤ ਬਿੱਟੂ ਹਾਏ ਹਾਏ।
ਤਸਵੀਰਾਂ ਦੇ ਵਿੱਚ ਤੁਸੀਂ ਸੁਣਿਆ ਤੇ ਦੇਖਿਆ ਕਿ ਕਿਸ ਤਰ੍ਹਾਂ ਰਵਨੀਤ ਬਿੱਟੂ ਦੇ ਘਰ ਦੇ ਬਾਹਰ, ਜਿੱਥੇ ਉਹ ਰਹਿੰਦੇ ਆ, ਲੁਧਿਆਣੇ ਆ ਕੇ ਰਹਿੰਦੇ ਨੇ, ਉੱਥੇ ਹੀ ਜਿਹੜਾ ਕੀ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਸੀਆਰਪੀ ਜਿਹੜੀ ਕੀ ਹੈ ਇੱਥੇ ਜਵਾਨ ਜਿਹੜੇ ਤੈਨਾਤ ਹੋ ਚੁੱਕੇ ਨੇ ਤੇ ਦੂਜੇ ਪਾਸੇ ਯੂਥ ਕਾਂਗਰਸ ਦੇ ਇੱਥੇ ਪਹੁੰਚੇ ਨੇ। ਰਵਨੀਤ ਬਿੱਟੂ ਨੂੰ ਜਿਹੜਾ ਗੱਦਾਰ ਕਿਹਾ ਜਾ ਰਿਹਾ ਵਾ ਤੇ ਜਦੋਂ ਪਹਿਲਾਂ ਰਾਹੁਲ ਗਾਂਧੀ ਦੇ ਵੱਲੋਂ ਕਿਹਾ ਜਾਂਦਾ ਕਿ ਹੈਲੋ my friend ਗੱਦਾਰ, ਤੇ ਉਸ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਵਾ ਕਿ ਤੂੰ ਰਵਨੀਤ ਬਿੱਟੂ ਵਾਪਸ ਜ਼ਰੂਰ ਆਏਗਾ, ਤੇ ਉਸ ਤੋਂ ਬਾਅਦ ਰਵਨੀਤ ਬਿੱਟੂ ਵਾਪਸ ਨਿਸ਼ਾਨਾ ਸਾਧਦੇ ਹੋਏ ਇਹ ਜ਼ਰੂਰ ਨਜ਼ਰ ਆਉਂਦੇ ਨੇ ਕਿ ਕਿਸ ਤਰ੍ਹਾਂ ਤੁਸੀਂ ਦੇਸ਼ ਦੇ ਗੱਦਾਰ ਹੋ, ਇਹ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਤੁਸੀਂ ਦੇਸ਼ ਦੇ ਦੁਸ਼ਮਣ ਹੋ, ਇਹ ਰਵਨੀਤ ਸਿੰਘ ਬਿੱਟੂ ਵੱਲੋਂ ਜ਼ਰੂਰ ਤੰਜ ਕੱਸੇ ਜਾਂਦੇ ਸੀਗੇ। ਪਰ ਅੱਜ Ludhiana ਦੇ ਵਿੱਚ ਯੂਥ ਕਾਂਗਰਸ ਜਿਹੜੀ ਕਿ ਆ ਰਵਨੀਤ ਸਿੰਘ ਬਿੱਟੂ ਦੇ ਘਰਾਂ ਦਾ ਘਿਰਾਓ ਕੀਤਾ ਹੋਇਆ ਤੇ ਘਿਰਾਓ ਦੇ ਬਾਅਦ ਨਾਅਰੇਬਾਜ਼ੀ ਕੀਤੀ ਗਈ ਹੈ। ਜੁੜੋ Ludhiana Live ਨਾਲ, ਸੇਵਾ ਸਿੰਘ ਨਾਲ ਰਿਪੋਰਟ। ਧੰਨਵਾਦ।